ਹਾਂਜੀ ਗਾਇਸ, ਤੁਹਾਡਾ ਸਵਾਗਤ ਹੈ ਜੀ LOVEPREET SIDHU VLOGGER channel ਦੇ ਵਿੱਚ। ਦੇਖ ਸਕਦੇ ਆ ਅੱਜ ਗਾਇਸ ਟਰੈਕਟਰ ਵੀ ਧਵਾਤਾ ਤੇ ਭਰਾ ਵੀ ਵਿਹਲੇ ਅੱਜ। ਦੇਖ ਸਕਦੇ ਆ ਸਾਰੇ ਕਿਆਰਿਆਂ ਚ ਕੱਦੂ ਕਰਤਾ, ਦੇਖ ਸਕਦੇ ਉਹ ਦੋ ਕਿੱਲੇ ਲੱਗੀ ਸੀ, ਬਾਕੀ ਤੇ ਸਾਰੇ ਕਿਆਰਿਆਂ ਚ ਕੱਦੂ ਹੋ ਗਿਆ ਆਪਣਾ। ਆਪਣੀ ਏਰੀ ਇੰਨੀ ਬਚੀ ਆ, ਬਾਕੀ ਸਾਰੇ ਕਿਆਰਿਆਂ 'ਚ ਆਪਣੇ ਕੱਦੂ ਹੋ ਗਏ। ਬਸ ਵਿਹਲੇ ਹੁਣ ਟਰੈਕਟਰ, ਕੱਲ੍ਹ ਨੂੰ ਲੇਬਰ ਆਊਗੀ। ਬਾਕੀ ਧੋਤਾ ਹੁਣ ਆਪਾਂ ਟਰੈਕਟਰ ਸਾਰਾ ਹੀ। ਅੱਜ ਤੋਂ ਆਪਾਂ ਗਾਇਸ ਚੈਲੰਜ ਕਰਦੇ ਹਾਂ ਹਾਂ ਨੱਬੇ ਦਿਨਾਂ ਵਿੱਚ ਕੀ ਕਰੀਏ, ਨੱਬੇ ਦਿਨ ਨੱਬੇ ਦਿਨਾਂ ਵਿੱਚ ਪਤਲੇ ਹੋਣ ਦਾ ਚੈਲੰਜ ਕਰਦੇ ਹਾਂ ਆਪਾਂ। ਮੋ ਬਹੱਤਰ ਚੁਹੱਤਰ ਕਿੱਲੋ ਵਜਨ ਹੋ ਗਿਆ ਗਾਇਸ ਆਪਣਾ, ਬਹੱਤਰ ਚੁਹੱਤਰ ਕਿੱਲੋ ਵਜਨ ਤੇ ਬਾਹਲਾ ਹੋ ਗਿਆ। ਉਮਰ ਮੇਰੀ ਸੋਲਾਂ ਸਾਲ ਆ, ਵਜਨ ਮੇਰਾ ਚੁਹੱਤਰ ਕਿੱਲੋ ਆ, ਡਬਲ ਹੀ ਆ ਸਾਰੇ। ਪੰਜਾਹ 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 ਪਚਵੰਜਾ ਵਜਨ ਹੋ ਜੇ, ਇੰਨਾ ਵਾਧੂ ਆਪਾਂ ਨੂੰ। ਤੇ ਬਾਕੀ ਦੇਖ ਸਕਦੇ ਹੋ ਪੱਠਿਆਂ ਵਾਲੀ ਜਗ੍ਹਾ ਏ। ਤੇ ਅੱਜ ਤੋਂ ਆਪਾਂ ਕਹੀਆਂ ਨਾਲ ਆਹ ਸਾਰੀ ਗੋਡਿਆ ਕਰਾਂਗੇ। ਅੱਜ ਵੇਖਦੇ ਹਾਂ ਕਿੰਨੀ ਗੋਡੀ ਜਾਂਦੀ ਹੈ ਕਹੀਆਂ ਲੱਗਦੇ ਆ। ਬਸ ਛੇ ਵੱਜ ਗਏ ਸ਼ਾਮ ਦੇ, ਕਹੀਆਂ ਨਾਲ ਗੋਡ ਕੇ ਵੇਖਦੇ ਹਾਂ ਕਿੰਨੀ ਗੁੱਡੀਚਦੀ ਆ। ਨਾਲੇ ਔਖਾ ਵੀ ਹੋਊਗਾ ਥੋੜ੍ਹਾ ਜ਼ਿਆਦਾ, ਕਿਉਂਕਿ ਉਹ ਦੇਖੋ ਪੱਠੇ ਨੇ ਵਿੱਚ ਗੰਦ ਕਰਕੇ ਔਖਾ ਹੋਊਗਾ। ਚਲੋ ਕੋਸ਼ਿਸ਼ ਕਰਾਂਗੇ, ਹਾਰ ਤਾਂ ਮੰਨਦੇ ਨਹੀਂ। ਦੇਖਦੇ ਹਾਂ ਕਿੰਨੇ ਦਿਨਾਂ 'ਚ ਕਨਾਲ, ਅੱਧੀ ਕਨਾਲ ਆ, ਅੱਧੀ ਕਨਾਲ 'ਚ ਦੇਖਦੇ ਹਾਂ ਆਪਾਂ ਕਿੰਨੇ ਦਿਨਾਂ ਵਿੱਚ ਸਾਰੀ ਗੋਡ ਦਿੰਦੇ ਹਾਂ। ਕਿੰਨੇ ਦਿਨਾਂ 'ਚ ਤਾਂ ਕੱਲ੍ਹ ਵਿੱਚ ਮੈਨੂੰ ਤਾਂ ਲੱਗਦਾ ਗਾਇਸ ਆਪਾਂ ਅੱਧੀ ਕਨਾਲ ਗੋਡ ਦਾਂਗੇ। ਬਾਕੀ ਬਣੇ ਰਹੋ ਵਲੋਗ ਦੇ ਵਿੱਚ। ਇਹ ਵਲੋਗ ਵੀ ਆ ਤੇ ਨੱਬੇ ਦਿਨਾਂ ਦਾ ਚੈਲੰਜ ਵੀ ਆ, ਤੇ ਰੋਜ਼ ਨਾਲ ਵਲੋਗ ਵੀ ਆਇਆ ਕਰੂ, ਨਾਲੇ ਵਿੱਚ ਹੀ ਆਪਾਂ ਨੱਬੇ ਦਿਨਾਂ ਦਾ ਚੈਲੰਜ ਕਰਿਆ ਕਰਾਂਗੇ। ਜੇ ਇੱਕ ਦਿਨ ਵੀ ਸਕਿੱਪ ਹੋ ਗਿਆ, ਕਮੈਂਟ ਕਰਕੇ ਦੱਸ ਦਿਆ ਕਰਿਓ। ਤੇ ਬਣੇ ਰਹੋ ਵਲੋਗ ਦੇ ਵਿੱਚ। ਦੇਖ ਸਕਦੇ ਗਾਇਸ ਦਸਾਂ ਮਿੰਟਾਂ 'ਚ ਇੰਨੀ ਜਗ੍ਹਾ ਕੱਢਤੀ ਆਪਾਂ। ਤੇ ਕਹੀ ਵੀ ਦੇਖੋ ਡੰਡਾ ਟੁੱਟਿਆ ਪਿਆ, ਫੇਰ ਵੀ ਆਪਾਂ ਲੱਗੇ ਆ। ਦੇਖ ਸਕਦੇ ਨਾਲੇ ਦੇਖ ਸਕਦੇ ਆਪਾਂ ਐਵੇਂ ਮਿਹਨਤਾਂ ਕਰਿਆ ਕਰਾਂਗੇ ਰੋਜ਼। ਤੁਸੀਂ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਫੇਰ ਜੀ ਮੇਰੀ ਮਿਹਨਤ ਦਾ ਮੁੱਲ ਮੁੜੂਗਾ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ। ਨਾਲੇ ਦੇਖ ਸਕਦੇ ਇੰਨੀ ਜਗ੍ਹਾ ਗੋਡਤੀ। ਦੇਖਦੇ ਹਾਂ ਕਿਆ ਸਾਰੀ ਜਗ੍ਹਾ ਗੋਡਾਂਗੇ ਹਿੰਮਤ ਮਾਰ ਕੇ, ਕੋਈ ਨਹੀਂ। ਤੁਸੀਂ ਲਾਈਕ ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡੇ ਵਾਸਤੇ ਇੰਨੀ ਮਿਹਨਤ ਕਰਦਾ ਮੁੰਡਾ, ਕੁਛ ਤਾਂ ਤੁਸੀਂ ਸਪੋਰਟ ਕਰੋ ਨਾਲ। ਤੇ ਆਪਾਂ ਥੋੜ੍ਹੀ ਜਿਹੀ ਗਿੱਲੀ ਇੱਥੇ ਵੱਟ ਜਿਹੀ ਆ ਗਈ, ਬਾਕੀ ਲੱਗੇ ਹਾਂ ਆਪਾਂ, ਤੁਹਾਨੂੰ ਮਿਲਦੇ ਹਾਂ।
ਥੱਕ ਜਾਂਦੇ ਆ ਗਾਇਸ। ਦੇਖੋ ਫਿਰ ਪੂਰਾ ਜੀ ਆ ਗਈ। ਇੰਨੀ ਗੋਡ ਵੀ ਦਿੱਤੀ। ਦੇਖੋ ਗਾਇਸ, ਪਸੀਨਾ ਵੇਖੋ ਮੂੰਹ ਤੇ, ਸਾਹ ਬਹੁਤ ਚੜਿਆ ਹੋਇਆ। ਉਹਦਾ ਤੁਹਾਨੂੰ ਵਲੋਗ ਬੰਦ ਬੰਦ ਕਰਕੇ ਵਿਖਾਈਏ ਨਾ, ਨਹੀਂ ਤੇ ਇੱਕ ਮਿੰਟ ਨਹੀਂ ਬੈਠਾ ਦਿਖਦਾ। ਤੇ ਇੰਨੀ ਜਗ੍ਹਾ ਗੋਡਤੀ, ਆਪਣਾ ਖਾੜਾ ਬਣਾਈ ਜੰਨੇ ਆਪਾਂ ਇੱਥੇ। ਇੰਨੀ ਜਗ੍ਹਾ ਆਪਾਂ ਗੋਡ ਵੀ ਦਿੱਤੀ। ਰੋਜ਼ ਇੱਥੇ ਆ ਸਾਰੀ ਗੋਡਾਂਗੇ ਆਪਾਂ। ਬਣੇ ਰਹੋ ਵਲੋਗ ਦੇ ਵਿੱਚ। ਦੇਖ ਸਕਦੇ ਹੋ, ਇੰਨੀ ਜਗ੍ਹਾ ਕਰਤੀ ਥੋੜੀ, ਆਪਾਂ ਥੋੜੀ ਜਿਹੀ ਕੀਤੀ ਕਿਉਂਕਿ ਪਹਿਲਾ ਦਿਨ ਸੀ। ਪਹਿਲੇ ਦਿਨ ਤਾਂ ਔਖਾ ਹੁੰਦਾ ਗਾਇਸ। ਦੋ ਤਿੰਨ ਦਿਨਾਂ ਰੋਜ਼ ਕਰਿਆ ਕਰਾਂਗੇ, ਆਦਤ ਜੀ ਮਿਲ ਮਿਲ ਜੂ ਹੋ ਜੂਗੀ। ਤੇ ਹੱਥਾਂ 'ਚ ਛਾਲੇ ਹੋ ਗਏ ਹੁਣ। ਆਹ ਵੇਖੋ, ਛਾਲੇ ਹੋ ਗਏ ਗਾਇਸ, ਛਾਲੇ ਹੋ ਗਏ ਮਿਹਨਤ ਕਰ ਕਰਕੇ। ਦੇਖ ਸਕਦੇ, ਰੋਜ਼ ਮਿਹਨਤ ਕਰਿਆ ਕਰਾਂਗੇ, ਥੱਕ ਫੇਰ ਨਹੀਂ ਸਾਹ ਚੜਿਆ ਕਰੂ ਗਾਇਸ, ਆਦਤ ਪੈ ਜੂਗੀ। ਵਧੀਆ, ਆਪਾਂ ਅੱਜ ਪਹਿਲਾ ਦਿਨ ਸੀ, ਵਧੀਆ ਕੰਮ ਕੀਤਾ। ਲਾਈਕ ਸਬਸਕ੍ਰਾਈਬ ਕਰ ਦਿਆ ਕਰੋ ਤੁਸੀਂ ਚੈਨਲ ਨੂੰ, ਫਿਰ ਮੈਨੂੰ ਸਪੋਰਟ ਜੀ ਹੋ ਜਾਇਆ ਕਰੂਗੀ। ਫਿਰ ਜੀ ਵੀ ਲੱਗਾ ਰਹਿੰਦਾ ਫਿਰ ਮਿਹਨਤ ਕਰਨ ਦਾ, ਫਿਰ ਮੁੱਲ ਵੀ ਉਤਰ ਜਾਂਦਾ ਅਤੇ ਫਲ ਵੀ ਮਿਲ ਜਾਂਦਾ ਮਿਹਨਤ ਦਾ। ਹਾਂ, ਅਸੀਂ ਅੱਜ ਦਾ ਵੀਡੀਓ ਲਾਈਕ ਸਬਸਕ੍ਰਾਈਬ ਕਰ ਦਿਓ। ਅੱਜ ਬਹੁਤ ਥੱਕ ਗਏ। ਅਗਲੇ ਅਗਲੇ ਹੁਣ ਕੱਲ੍ਹ ਸਵੇਰੇ ਪੰਜ ਵਜੇ ਉੱਠ ਕੇ ਇੱਥੇ ਹੀ ਲੱਗਾਂਗੇ। ਬਣੇ ਰਹੋ ਵਲੋਗ ਵਿੱਚ। ਲਾਈਕ ਸਬਸਕ੍ਰਾਈਬ, ਤੁਹਾਡਾ ਧੰਨਵਾਦ।